ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ ਜੈ, ਗਊ ਮਾਤਾ ਜੀ। ਕਾਫੀ ਲੰਬੇ ਸਮੇਂ ਤੋਂ ਸਾਨੂੰ ਸੁਣਨ ਵਿੱਚ ਆਇਆ ਸੀਗਾ ਕਿ ਸਾਡੇ ਗੁਰਦਾਸਪੁਰ ਖੇਤਰ ਦੇ ਵਿੱਚ ਕੋਈ ਗਊ ਤਸਕਰੀ ਨਹੀਂ ਹੁੰਦੀ। ਅਸੀਂ ਬੇਫਿਕਰ ਹੋ ਕੇ ਬੈਠੇ ਹੋਏ ਸੀਗੇ, ਲੇਕਿਨ ਰੀਸੈਂਟਲੀ ਜਦੋਂ ਪਤਾ ਲੱਗਿਆ ਕਿ ਬਈ ਸਾਡੇ ਗੁਰਦਾਸਪੁਰ ਦੇ ਮੱਦੋਵਾਲ ਦੇ ਵਿੱਚ ਹੀ ਜਿਹੜੀ ਹੈ ਬੜੇ ਵੱਡੇ ਸਤਰ ਦੇ ਉੱਪਰ ਗਊ ਹੱਤਿਆ ਹੋ ਰਹੀ ਹੈ, ਤੇ ਉਹ ਸਾਡੇ ਕੋਲ ਬਰਦਾਸ਼ਤ ਨਹੀਂ ਹੋਇਆ। ਪ੍ਰਸ਼ਾਸਨਿਕ ਅਧਿਕਾਰੀਆਂ ਦੇ, ਬਲਕਿ ਵੱਡੇ ਅਧਿਕਾਰੀਆਂ ਦੇ ਸਹਿਯੋਗ ਦੇ ਨਾਲ ਜਦੋਂ ਅਸੀਂ ਉਹਨਾਂ ਤੇ ਕਾਰਵਾਈ ਕਰਵਾਉਣੀ ਚਾਹੀ ਤੇ ਸਾਡੇ ਆਈ ਵਾਸ਼ ਕਰ ਦਿੱਤਾ ਗਿਆ। ਇੱਕ ਫਾਰਮੈਲਿਟੀ ਦੀ ਇੱਕ ਐਫ ਆਈ ਆਰ ਕਰਕੇ ਸਾਡੀਆਂ ਜਿਹੜੀ ਗਊਆਂ, ਜਿਹਨੂੰ ਅਸੀਂ ਸੋਚ ਰਹੇ ਸੀਗੇ ਕਿ ਅਸੀਂ ਉਹਨਾਂ ਨੂੰ ਅਹ, ਬਚਾ ਲਿਆ ਹੋਇਆ, ਉਹਨਾਂ ਨੂੰ ਉਹਨਾਂ ਦੀ ਰੱਖਿਆ ਕਰ ਲਈ ਹੈ, ਸਾਨੂੰ ਪਤਾ ਹੀ ਨਹੀਂ ਕਿ ਕਦੋਂ ਉਹਨਾਂ ਨੂੰ ਉਹਨਾਂ ਨੂੰ ਦੁਬਾਰਾ ਮਰਨ ਵਾਸਤੇ ਬੁੱਚੜਾਂ ਦੇ ਹਵਾਲੇ ਕਰ ਦਿੱਤਾ ਗਿਆ। ਉਸ ਤੋਂ ਬਾਅਦ ਬੜੇ ਸ਼ੜਯੰਤਰਪੂਰਨ ਤਰੀਕੇ ਦੇ ਨਾਲ ਉਹਨੂੰ ਦਬਾਉਣ ਵਾਸਤੇ ਜਦੋਂ ਅਸੀਂ ਛੇ ਜੂਨ ਦੀ ਅਸੀਂ ਅਹ, ਇੱਕ ਧਰਨੇ ਦੀ ਅਪੀਲ ਕਾਲ ਕੀਤੀ ਸੀਗੀ, ਉਹਨੂੰ ਦਬਾਉਣ ਵਾਸਤੇ ਬੜੇ ਸ਼ੜਯੰਤਰ ਸ਼ੜਯੰਤਰਪੂਰਨ ਤਰੀਕੇ ਦੇ ਨਾਲ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਸਾਡੇ ਕੁਝ ਇਹੋ ਜਿਹੇ ਨਿਕੰਮੇ ਜਿਹੜੇ ਸਵਾਰਥੀ ਨੇ, ਜਿਹੜੇ ਟਾਊਟ ਨੇ, ਉਹਨਾਂ ਨੂੰ ਇੱਕ ਅੱਗੇ ਕਰਕੇ ਤੇ ਇੱਕ ਤਰ੍ਹਾਂ ਦੇ ਸਾਡੇ ਹਿੰਦੂ ਸਮਾਜ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਬੜੇ ਸ਼ੜਯੰਤਰ ਕੀਤੇ ਗਏ, ਲੇਕਿਨ ਅੱਜ ਅਸੀਂ ਸਾਥੀ ਜਿਹੜੇ ਫਿਲਹਾਲ ਅਸੀਂ ਤਿੰਨ ਚਾਰ ਸੰਗਠਨ ਹੀ ਇਕੱਠੇ ਹੋਏ ਆ। ਜਲਦੀ ਹੀ ਅਸੀਂ ਅਹ, ਜਿਹੜੇ ਆ ਸਾਡੇ ਗੌ ਸਾਂਸਦ ਨੇ, ਬਲਕਿ ਨਾਰਦਰਨ ਏਰੀਆ ਦੇ ਜਿਹੜੇ ਗੌ ਅ, ਸਾਂਸਦ ਨੇ, ਉਹ ਅਸੀਂ ਜਲਦੀ ਉਹਨਾਂ ਨੂੰ ਇੱਥੇ ਬੁਲਾ ਕੇ ਬੈਠਕ ਕਰਾਂਗੇ। ਉਸ ਤੋਂ ਬਾਅਦ ਜਦੋਂ ਫਾਈਨਲਾਈਜ਼ ਹੋਏਗਾ, ਉਸ ਤੋਂ ਬਾਅਦ ਸਾਡੇ ਆਦਿ ਸ਼ੰਕਰਾਚਾਰਿਆ ਜੀ ਸ਼੍ਰੀ ਅਵਿਮੁਕਤੇਸ਼ਵਰਾਨੰਦ ਜੀ ਸਰਸਵਤੀ ਮਹਾਰਾਜ ਜੀ, ਉਹਨਾਂ ਨੂੰ ਇੱਥੇ ਬੁਲਾ ਕੇ ਉਹਨਾਂ ਨੂੰ ਅ, ਨਿਵੇਦਨ ਕਰਾਂਗੇ ਕਿ ਜਿਹੜੀ ਉਹਨਾਂ ਨੇ ਗਊ ਮਾਤਾ ਨੂੰ ਗਊ ਰਾਸ਼ਟਰ ਮਾਤਾ ਬਣਾਉਣ ਦੀ ਜਿਹੜੀ ਉਹ ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਉਹਨੂੰ ਅਸੀਂ ਅੱਗੇ ਵਧਾਈਏ ਤਾਂ ਕਿ ਸਾਡੀ ਜਿਹੜੀ ਗਊ ਮਾਤਾ ਦੀ ਰੱਖਿਆ ਹੋ ਸਕੇ। ਔਰ ਜਿਹੜੀ ਇਹ ਗਊ ਮਾਤਾ, ਦੇਖੋ, ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ, ਜੇ ਪ੍ਰਸ਼ਾਦ ਪਹਿਲਾਂ ਵੀ ਹੱਥ ਜੋੜੇ ਸੀਗੇ, ਹੁਣ ਫਿਰ ਦੁਬਾਰਾ ਹੱਥ ਜੋੜ ਲਿਆ ਕਿ ਅਸੀਂ ਕੁਝ ਨਹੀਂ ਚਾਹੁੰਦੇ, ਕੋਈ ਸਾਡਾ ਤੁਹਾਡਾ ਵਿਰੋਧ ਨਹੀਂ ਹੈ ਕਿਸੇ ਵੀ ਪ੍ਰਸ਼ਾਸਨਿਕ ਵਿਅਕਤੀ ਨਾਲ। ਅਸੀਂ ਸਿਰਫ ਇੰਨਾ ਜ਼ਰੂਰ ਚਾਹੁੰਦੇ ਹਾਂ ਕਿ ਸਾਡੀ ਗਊ ਮਾਤਾ ਦੀ ਰੱਖਿਆ ਕਰਨਾ ਤੁਹਾਡਾ ਪਹਿਲਾ ਫਰਜ਼ ਹੈ, ਕਿਉਂਕਿ ਕਾਨੂੰਨ ਵੀ ਹੈ, ਆਸਥਾ ਤੇ ਹੈ ਹੀ ਹੈ ਵਾ, ਕਾਨੂੰਨ ਵੀ ਹੈ, ਤੇ ਕਾਨੂੰਨ ਨੂੰ ਵੀ ਇੰਪਲੀਮੈਂਟ ਨਹੀਂ ਕਰ ਪਾ ਰਹੇ। ਸਾਡੇ ਦਾਊਵਾਲ, ਸਾਡੇ ਵਾਂਖੇ, ਇਹ, ਅਹ, ਜਿਹੜਾ ਤੁਹਾਡਾ ਆ ਗਿਆ ਹੁਣ ਅੱਜ ਮੱਦੋਵਾਲ ਜਾਂ ਕਾਫੀ ਐਸੇ ਖੇਤਰ ਨੇ ਜਿੱਥੇ ਗਊ ਹੱਤਿਆ ਹੁੰਦੀ ਹੈ, ਲੇਕਿਨ ਪੁਲਿਸ ਇਹਨੂੰ ਨਹੀਂ ਰੋਕ ਰੋਕ ਪਾਉਂਦੀ। ਉਹਦਾ ਮੁੱਖ ਕਾਰਨ ਇਹੀ ਹੈ ਕਿ ਮਿਲੀ ਭਗਤ ਹੁੰਦੀ ਹੈ। ਸਾਡੇ ਤੇ ਐਲੀਗੇਸ਼ਨ ਲਗਾ ਦਿੰਦੇ ਨੇ, ਉਹਨਾਂ ਸਾਨੂੰ ਦਬਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਨੇ, ਲੇਕਿਨ ਸਬੂਤ ਕੋਈ ਨਹੀਂ ਇਹਨਾਂ ਕੋਲ ਹੁੰਦਾ। ਲੇਕਿਨ ਅਸੀਂ ਇੰਨਾ ਜ਼ਰੂਰ ਕਹਿੰਦੇ ਆ ਕਿ ਜਦੋਂ ਪਤਾ ਵੈ ਕਿ ਅਸੀਂ ਹਿੰਦੂ ਸੰਗਠਨ ਆਪਣੀ ਬੜੀ ਕੋਸ਼ਿਸ਼ਾਂ ਦੇ ਨਾਲ ਆਪਣੀ ਗਊ ਮਾਤਾ ਦੀ ਰੱਖਿਆ ਕਰਦੇ ਆ, ਤੇ ਲੇਕਿਨ ਕੀ ਹੁੰਦਾ ਕਿ ਥੋੜੀ ਦੇਰ ਬਾਅਦ ਸਾਨੂੰ ਪਤਾ ਚੱਲਦਾ ਕਿ ਸਾਡੀ ਗਊ ਮਾਤਾ ਉਥੋਂ ਭੇਜ ਵੀ ਦਿੱਤੀ ਗਈ ਹੈ। ਪਤਾ ਨਹੀਂ ਲੱਗਦਾ, ਅਗਲੇ ਦਿਨ ਜਾ ਕੇ ਪਤਾ ਲੱਗਦਾ ਕਿ ਰਾਤੋਂ ਰਾਤ ਹੀ ਉਹ ਜਿਹੜਾ ਟਰੱਕ ਜਾ ਚੁੱਕੇ ਨੇ।
ਤਾਂ ਸੋ ਸਾਨੂੰ ਦੁੱਖ ਪਹੁੰਚਦਾ। ਅਸੀਂ ਸਿਰਫ ਇੰਨੀ ਬੇਨਤੀ ਕਰਨੇ ਆ ਕਿ ਸਾਡੀ ਗਊ ਮਾਤਾ ਜ਼ਰੂਰ ਸਾਨੂੰ ਮੈਨੂੰ ਸਾਨੂੰ ਉਸ ਦਾ ਦਰਸ਼ਨ ਕਰਾ ਦਿਓ। ਹੁਣ ਕੁਝ ਨਹੀਂ, ਸਾਨੂੰ ਦਰਸ਼ਨ ਕਰਾ ਦਿਓ ਕਿ ਉਹ ਜਿੰਦਾ ਵੀ ਹੈਗੀਆਂ ਕਿ ਨਹੀਂ ਹੈਗੀਆਂ। ਸਾਡੇ ਮਨ ਤੇ ਬੋਝ ਹੈ, ਸਾਨੂੰ ਲੱਗ ਰਿਹਾ ਕਿ ਅਸੀਂ ਉਹਨਾਂ ਨੂੰ ਬਚਾ ਕੇ ਵੀ ਨਹੀਂ ਬਚਾ ਪਾਏ। ਸਾਡੇ ਮਨ ਤੇ ਇੱਕ ਇੱਕ ਪਾਪ ਦਾ ਅਹਿਸਾਸ ਸਾਨੂੰ ਹੋ ਰਿਹਾ ਕਿ ਅਸੀਂ ਸੋਚਿਆ ਸੀਗਾ ਕਿ ਅਸੀਂ ਉਹ ਗਊ ਮਾਤਾ ਦੀ ਰੱਖਿਆ ਕਰਕੇ ਆਪਾਂ ਉਹਨਾਂ ਨੂੰ ਹਸੀ ਖੁਸ਼ੀ ਉੱਥੇ ਆਪਣੀ ਗਊਸ਼ਾਲਾ ਭੇਜਿਆ, ਲੇਕਿਨ ਹੁਣ ਜਦੋਂ ਬਾਰ-ਬਾਰ ਮਨ 'ਚ ਵਿਚਾਰ ਆਉਂਦਾ ਕਿ ਬਈ ਪਤਾ ਨਹੀਂ ਉਹਨਾਂ ਨੂੰ ਫੇਰ ਕਿੰਨਾ ਤਸੀਹੇ ਦੇ ਦੇ ਕੇ ਮਾਰਿਆ ਹੋਏਗਾ, ਕਦੋਂ ਉਹਨਾਂ ਨੂੰ ਸਿਰ ਤੇ ਹਥੌੜੇ ਮਾਰੇ ਹੋਣਗੇ ਉਹਨਾਂ ਦੇ, ਜਾਂ ਉਹਨਾਂ ਦੀ ਗਰਦਨਾਂ ਕੱਟੀਆਂ ਹੋਣਗੀਆਂ। ਜਦੋਂ ਇਹ ਅਹਿਸਾਸ ਹੁੰਦਾ ਤੇ ਮਨ ਜਿਹੜਾ ਵਾ ਬੜਾ ਵਿਚਲਿਤ ਹੁੰਦਾ, ਬੜਾ ਦੁਖੀ ਹੁੰਦਾ। ਤਾਂ ਸਿਰਫ ਇੰਨਾ ਕਹਿ ਰਹੇ ਕਿ ਸਾਨੂੰ ਉਹਦੇ ਦਰਸ਼ਨ ਕਰਵਾ ਦਿਓ ਕਿ ਜੇ ਵਾਕਈ ਜੀਵਿਤ ਹੈ ਤਾਂ ਸਾਨੂੰ ਦਿਖਾ ਦਿਓ, ਬਸ ਇੱਕ ਵਾਰੀ ਸਾਨੂੰ ਦਿਖਾ ਦਿਓ। ਇਹੀ ਬਸ ਬੇਨਤੀ ਹੈ ਤੁਹਾਡੇ ਅੱਗੇ, ਸਾਰੇ ਅੱਗੇ, ਤੁਹਾਡੇ ਪ੍ਰਸ਼ਾਸਨਿਕ ਅਧਿਕਾਰੀਆਂ ਅੱਗੇ। ਨਾ ਛੜਯੰਤਰ ਕਰੋ, ਨਾ ਛੜਯੰਤਰ ਕਰੋ। ਜੇ ਮੈਂ ਇੰਨਾ ਜ਼ਰੂਰ ਕਹਿ ਦਿੰਦਾ ਕਿ ਜਿੰਨਾ ਦੇਖੋ ਮਹਾਦੇਵ ਦੇ ਤੀਸਰੇ ਨੇਤਰ ਦੇ ਖੁੱਲਣ ਦੀ ਉਹ ਵੇਟ ਨਾ ਕਰੋ ਤੁਸੀਂ, ਇੰਨਾ ਪਾਪ ਨਾ ਕਰੋ ਕਿ ਉਹ ਤੇ ਤ੍ਰਿਨੇਤਰ ਜਿਹੜਾ ਖੁੱਲ ਜਾਏ ਔਰ ਸ੍ਰਿਸ਼ਟੀ ਜਿਹੜੀ ਉਹ ਨਾਸ਼ ਹੋ ਜਾਏ। ਨਾ ਇੰਨਾ ਪਾਪ ਕਰੋ, ਨਾ ਇੰਨੇ ਪਾਪ ਦੇ ਭਾਗੀਦਾਰ ਬਣੋ। ਬਸ ਇੰਨੀ ਬੇਨਤੀ ਸਵੀਕਾਰ ਕਰੋ, ਸਾਡੀ ਗਊ ਮਾਤਾ ਦੇ ਸਾਨੂੰ ਦਰਸ਼ਨ ਕਰਾ ਦਿਓ, ਬਸ ਨੌ ਗਊਆਂ ਸਾਨੂੰ ਸਾਨੂੰ ਦਿਲਵਾ ਦਿਓ। ਬਹੁਤ ਬਹੁਤ ਮਿਹਰਬਾਨੀ। ਜੈ ਸ਼ੰਭੂ।
ਗਊ ਮਾਤਾ ਕੀ ਜੈ! ਗਊ ਮਾਤਾ ਕੀ ਜੈ! ਠੀਕ ਹੈ, ਫੋਟੋ ਕੀ ਨਾਲ ਸਾਰਾ ਕੁਝ ਓਕੇ।